ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸਤਿ ਸ੍ਰੀ ਅਕਾਲ ਸਾਰਿਆਂ ਨੂੰ ਵੀਡੀਓ ਦੇਖ ਰਹੇ ਨੂੰ। ਅੱਜ ਨਾ ਯਾਰ ਮੈਂ ਜਿਹੜੀ ਗੱਲ ਕਰਨ ਲੱਗਿਆ ਨਾ, ਉਹ ਗੱਲ ਆ ਸਪੈਸ਼ਲ ਮੇਰੀਆਂ ਭੈਣਾਂ ਵਾਸਤੇ, ਜਿਹੜੀਆਂ ਸਾਡੀਆਂ ਕੁੜੀਆਂ ਨੇ ਉਹਨਾਂ ਵਾਸਤੇ, ਜਿਹੜੀਆਂ ਸਾਡੀਆਂ ਕੁੜੀਆਂ ਬਾਹਰ ਅੰਦਰ ਜੋਬ ਕਰਦੀਆਂ ਨੇ। ਗੱਲ ਇੱਦਾਂ ਕਿ ਦੇਖੋ, ਹੁਣ ਇੱਕ ਕੁੜੀ ਜੋਬ ਕਰਦੀ ਹੈ, ਠੀਕ ਹੈ। ਕੁੜੀਆਂ ਨੂੰ ਅੱਜ ਕੱਲ੍ਹ ਕੀ ਸਮਝਿਆ ਜਾਂਦਾ? ਕੁੜੀਆਂ ਨੂੰ ਸਮਝਿਆ ਜਾਂਦਾ ਇੱਕ ਵੀ ਚੀਜ਼ ਦੀ ਤਰ੍ਹਾਂ ਵੀ ਵਰਤ ਲਓ ਅਤੇ ਸਿੱਟ ਦਿਓ, ਠੀਕ ਹੈ। ਜਿਹੜੇ ਜੋਬ ਵਾਲੇ ਓਨਰ ਨੇ, ਉਹ ਵੀ ਕੁੜੀਆਂ ਨੂੰ ਕੋਈ ਕਿਸੇ ਬਹਾਨੇ ਹੱਥ ਲਾਉਣ ਦੀ ਕੋਸ਼ਿਸ਼ ਕਰਦਾ, ਠੀਕ ਹੈ, ਕੋਈ ਮੋਲੈਸਟ ਕਰਨ ਦੀ ਕੋਸ਼ਿਸ਼ ਕਰਦਾ, ਕੁਛ ਵੀ ਯਾਰ, ਬਹੁਤ ਕੁਛ ਹੁੰਦਾ ਗਾ, ਠੀਕ ਹੈ। ਮੂੰਹ 'ਤੇ ਕੁੜੀਆਂ ਦੇ ਹੋਰ ਹੁੰਦੇ ਨੇ, ਮਤਲਬ ਪਿੱਠ ਪਿੱਛੇ ਉਹਨਾਂ ਨੂੰ ਕਹਿਣਗੇ ਵੀ ਹਾਂ ਇੱਦਾਂ ਉੱਦਾਂ, ਬਹੁਤ ਗਲਤ ਬੋਲਦੇ ਨੇ ਯਾਰ। ਬਹੁਤ ਕੁੜੀਆਂ ਮੋਲੈਸਟ ਹੁੰਦੀਆਂ ਵੀ ਨੇ, ਪਰ ਉਹਨਾਂ ਨਾਲ ਕੀ ਹੁੰਦਾ ਗਾ, ਉਹ ਵਿਚਾਰੀਆਂ ਘਰੇ ਨਹੀਂ ਦੱਸ ਸਕਦੀਆਂ। ਘਰੇ ਕਿਉਂ ਨਹੀਂ ਦੱਸ ਸਕਦੀਆਂ? ਕਿਉਂਕਿ ਘਰ ਦੇ ਸੁਣਦੇ ਨਹੀਂ, ਠੀਕ ਹੈ। ਘਰ ਦੇ ਕੀ ਸਮਝਦੇ ਨੇ, ਘਰ ਦੇ ਕੀ ਕਰਨਗੇ ਜੇ ਘਰਦਿਆਂ ਨੂੰ ਦੱਸਣਗੀਆਂ, ਲੈ ਤੂੰ ਗਲਤ ਹੋਏਂਗੀ ਤਾਂ ਪਹਿਲ ਕਰੀ ਹੋਊ, ਚਲੋ ਜੀ ਚੱਕ ਕੇ ਸਿੱਧਾ ਜੋਬ ਤੋਂ ਹਟਾ ਦੇਣਗੇ। ਮਤਲਬ ਯਾਰ ਕੁੜੀਆਂ ਨੂੰ ਖੁੱਲ੍ਹ ਦੇਣੀ ਚਾਹੀਦੀ ਆਪਾਂ ਨੂੰ। ਦੋ ਹਜ਼ਾਰ ਛੱਬੀ ਆ ਗਿਆ, ਠੀਕ ਹੈ, ਇੱਕੀਵੀਂ ਸਦੀ ਚੱਲ ਰਹੀ ਹੈ, ਦੋ ਹਜ਼ਾਰ ਛੱਬੀ ਆ ਗਿਆ ਅਤੇ ਆਪਾਂ ਕਰ ਕੀ ਰਹੇ ਹਾਂ? ਆਪਾਂ ਕਰ ਰਹੇ ਹਾਂ, ਆਪਾਂ ਉਹੀ ਪੁਰਾਣੇ ਖਿਆਲ ਨੇ ਆਪਣੇ ਵੀ ਬਸ ਜੇ ਕੁੜੀ ਤੋਂ ਕੋਈ ਗਲਤੀ ਹੋ ਗਈ, ਠੀਕ ਹੈ, ਚਾਹੇ ਗਲਤੀ ਮੁੰਡੇ ਨੇ ਕਰੀ ਹੋਵੇ, ਮੁੰਡੇ ਨੇ ਗਲਤੀ ਕਰੀ, ਮੁੰਡੇ ਨੇ ਕੁੜੀ ਦਾ ਗਲਤ ਯੂਜ਼ ਕਰਿਆ, ਠੀਕ ਹੈ, ਚੱਕ ਕੇ ਕੀ ਕਰਨਗੇ? ਇੱਜ਼ਤ ਕੁੜੀ ਦੀ ਖਰਾਬ, ਸਾਡੀ ਕੁੜੀ ਗਲਤ ਹੋ ਜੀ। ਯਾਰ ਕਹੀ ਜਿਹੀ ਮੈਂਟੈਲਿਟੀ ਹੈ ਯਾਰ ਤੁਹਾਡੀ ਲੋਕਾਂ ਦੀ, ਮਤਲਬ ਇੰਨੇ ਕੁ ਗੰਦੇ ਖਿਆਲ ਨੇ ਯਾਰ ਤੁਹਾਡੇ। ਇਹ ਗੱਲ ਉਹਨਾਂ ਲਈ ਵੀ ਆ ਜਿਨ੍ਹਾਂ ਲਵੇ ਕੁੜੀਆਂ ਜੋਬ ਕਰਦੀਆਂ ਨੇ ਅਤੇ ਉਹ ਆਪਦੀਆਂ ਧੀਆਂ ਭੈਣਾਂ ਨੂੰ ਰੱਖਣਗੇ, ਮਤਲਬ ਕਿੱਦਾਂ ਰੱਖਣਗੇ, ਐਨ ਰਾਣੀਆਂ ਵਾਂਗੂ ਵੀ ਸਾਡੀ ਧੀ ਭੈਣ ਕਣੀ ਕੋਈ ਅੱਖ ਨਾ ਚੱਕੇ, ਠੀਕ ਹੈ। ਅਤੇ ਜਿਹੜੀ ਦੂਜੇ ਦੀ ਧੀ ਭੈਣ ਆ, ਉਹਨੂੰ ਸਾਲੇ ਸਭ ਕੁਛ ਕਰਨ 'ਤੇ ਜਾਂਦੇ ਨੇ। ਕਿਉਂ? ਉਹ ਕਿਸੇ ਦੀ ਧੀ ਭੈਣ ਨਹੀਂ? ਉਹ ਉਹ ਅਵਾਰਾ ਥੋੜ੍ਹੀ ਤੁਰੀ ਫਿਰਦੀ ਹੈ। ਇਹ ਖਾਸ ਕਰ ਜਿਹੜੀਆਂ ਸਾਡੀਆਂ ਮਿਡਲ ਕਲਾਸ ਕੁੜੀਆਂ ਨੇ ਨਾ, ਜਿਨ੍ਹਾਂ ਨੂੰ ਜੋਬ ਦੀ ਨੀਡ ਹੁੰਦੀ ਹੈ, ਉਹਨਾਂ ਨਾਲ ਇਹ ਚੀਜ਼ਾਂ ਜ਼ਿਆਦਾ ਹੁੰਦੀਆਂ ਨੇ। ਉਹ ਵਿਚਾਰੀਆਂ ਦੱਸ ਨਹੀਂ ਸਕਦੀਆਂ, ਘਰੇ ਕੀ ਦੱਸਣਗੀਆਂ। ਕੁੜੀਆਂ ਨੂੰ ਇੱਕ ਤਰ੍ਹਾਂ ਦਾ ਬਸ ਉਹੀ ਸਮਝ ਰੱਖਿਆ, ਮਾਂ ਬਾਪ ਨੇ ਵੀ ਇੱਦਾਂ ਹੀ ਕਰ ਰੱਖਿਆ, ਹਾਂ ਵੀ ਕੁੜੀ ਆ, ਕੋਈ ਚੱਕਰ ਨਹੀਂ, ਮੁੰਡਾ ਗਲਤ ਕਰਦਾ ਸਾਲਾ, ਮੁੰਡੇ ਨੂੰ ਤਾਂ ਬਸ ਸਪੋਰਟ ਕਰਨਗੇ ਪੂਰਾ, ਹਾਂ ਜੀ ਸਾਡਾ ਮੁੰਡਾ ਤਾਂ ਕੋਈ ਗੱਲ ਨਹੀਂ, ਕੁੜੀ ਉਹ ਗਲਤ ਹੋ। ਜੇ ਮੁੰਡੇ ਨੇ ਵੀ ਗਲਤ ਕਰਤਾ ਤਾਂ ਵੀ ਕੁੜੀ ਗਲਤ ਹੋਊ, ਠੀਕ ਹੈ। ਬਹੁਤ ਕੁੜੀਆਂ ਦੇਖੀਆਂ ਨੇ ਬਈ, ਬਹੁਤ ਕੁੜੀਆਂ ਇੱਦਾਂ ਦੀਆਂ, ਠੀਕ ਹੈ, ਮੈਂ ਬਾਹਰ ਹੀ ਰਹਿਣਾ ਵੀਰੇ, ਬਹੁਤ ਕੁੜੀਆਂ ਇੱਦਾਂ ਦੀਆਂ ਨੇ ਜਿਨ੍ਹਾਂ ਨਾਲ ਇਹ ਚੀਜ਼ਾਂ ਹੁੰਦੀਆਂ ਨੇ। ਕਈ ਵਿਚਾਰੀਆਂ ਆਪਦੇ ਘਰੇ ਦੱਸ ਦਿੰਦੀਆਂ ਨੇ, ਕਈ ਨਹੀਂ ਦੱਸ ਸਕਦੀਆਂ, ਠੀਕ ਹੈ। ਸੋ ਮੈਂ ਇਹੀ ਗੱਲ ਕਹਿਣਾ ਚਾਹੁੰਦਾ, ਕਿਸੇ ਵੀ ਕੁੜੀ ਨਾਲ ਇੱਦਾਂ ਦੀ ਕੋਈ ਗੱਲ ਹੁੰਦੀ ਹੈ ਨਾ, ਪਹਿਲੀ ਗੱਲ ਆਪਦੇ ਘਰੇ ਦੱਸੋ। ਜੇ ਘਰੇ ਨਹੀਂ ਕੋਈ ਸੁਣਦਾ ਨਾ ਤੁਹਾਡੀ, ਤੁਸੀਂ ਸਿੱਧਾ ਪੁਲਿਸ ਕੰਪਲੇਂਟ ਕਰੋ, ਠੀਕ ਹੈ। ਮੋਲੈਸਟ ਦਾ ਕੇਸ ਪਾਓ ਅਗਲੇ 'ਤੇ, ਜੇ ਤੁਹਾਨੂੰ ਅਗਲਾ ਇੱਦਾਂ ਦਾ ਕੁਛ ਕਰਦਾ, ਜਿਹੜਾ ਅਗਲੇ ਨੂੰ ਕਰਨ ਵਾਲੇ ਨੂੰ ਵੀ ਯਾਦ ਰਹੇ ਵੀ ਹਾਂ ਬਈ ਮੈਂ ਗਲਤ ਕਰ ਰਿਹਾ ਹਾਂ, ਠੀਕ ਹੈ। ਇੱਦਾਂ ਦੀ ਸਜ਼ਾ ਦਿਓ ਉਹ ਬੰਦੇ ਨੂੰ।
ਕਿਉਂ ਕਰ ਰਹੇ ਹੋ ਤੁਸੀਂ? ਕਿਉਂ ਜਰ ਰਹੇ ਹੋ ਕਿਸੇ ਦੀ? ਨਾਲੇ ਉਹ ਲੋਕਾਂ ਨੂੰ ਜਿਹੜੇ ਇਹ ਚੀਜ਼ਾਂ ਕਰਦੇ ਨੇ, ਤੁਸੀਂ ਪੈਸੇ ਦੇ ਕੇ ਨਾ ਕਿਸੇ ਦੀ ਧੀ ਭੈਣ ਨੂੰ ਖਰੀਦ ਨਹੀਂ ਲਿਆ, ਠੀਕ ਹੈ? ਆਪਦੀ ਔਕਾਤ 'ਚ ਰਿਹਾ ਕਰੋ, ਠੀਕ ਹੈ ਨਾ? ਸਾਡੀਆਂ ਭੈਣਾਂ ਨੇ, ਸਾਡੀਆਂ ਧੀਆਂ ਭੈਣਾਂ, ਜੇ ਤੁਹਾਡੀ ਧੀ ਭੈਣ ਨਾਲ ਕੋਈ ਐਂ ਕਰੇ, ਤੁਸੀਂ ਕੀ ਕਰੋਗੇ? ਪਹਿਲਾਂ ਮੈਨੂੰ ਇਹ ਦੱਸੋ। ਤੁਸੀਂ ਜਰ ਲਓਗੇ? ਤੁਸੀਂ ਆਪਣੀਆਂ ਧੀਆਂ ਭੈਣਾਂ ਨੂੰ ਸਾਂਭ ਸਾਂਭ ਕੇ ਰੱਖਦੇ ਹੋ, ਦੂਏ ਦੀਆਂ ਧੀਆਂ ਭੈਣਾਂ ਧੀਆਂ ਭੈਣਾਂ ਨਹੀਂ ਉਹ? ਉਹ ਅਵਾਰਾ ਥੋੜ੍ਹੀ ਤੁਰੀਆਂ ਫਿਰਦੀਆਂ ਨੇ। ਸੋ ਇਸ ਕਰਕੇ ਮੇਰੀਆਂ ਭੈਣਾਂ ਨੂੰ ਮੇਰਾ ਸਪੋਰਟ ਆ, ਠੀਕ ਹੈ? ਆਪਾਂ ਚੈਨਲ 'ਤੇ ਵੀਡੀਓ ਪਾਇਆ ਕਰਾਂਗੇ ਅਤੇ ਮੇਰੀਆਂ ਭੈਣਾਂ, ਮੇਰੇ ਭਰਾ ਜਿਹੜੇ ਮੇਰਾ ਸਪੋਰਟ ਕਰਦੇ ਨੇ, ਪਲੀਜ਼ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਅਤੇ ਚੈਨਲ ਸਬਸਕ੍ਰਾਈਬ ਕਰਿਓ, ਸਪੋਰਟ ਕਰਿਓ, ਠੀਕ ਹੈ ਨਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।